ਤਣਾਅਪੂਰਨ ਬਣਦਾ ਵਿਖਾਈ ਦਿੱਤਾ। ਪ੍ਰਸ਼ਾਸਨ ਨੇ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ, ਪੈਸੇ ਦੀ ਵੰਡ ਸੰਬੰਧੀ ਕੱਲ ਫਾਈਨਲ ਫੈਸਲਾ ਹੋਵੇਗਾ। ਪਰਿਵਾਰਕ ਮੈਂਬਰਾਂ ਦੀ ਸਹਿਮਤੀ ਤੋਂ ਬਾਅਦ ਹੀ ਅਗਲਾ ਫੈਸਲਾ ਹੋਵੇਗਾ। ਫਿਲਹਾਲ ਕਿਸਾਨਾਂ ਦਾ ਧਰਨਾ ਇੱਥੇ ਜਾਰੀ ਰਹੇਗਾ। ਜਾਂ ਫਿਲਹਾਲ ਦੀ ਜੋ ਮੀਟਿੰਗ ਹੋਈ ਹੈ, ਮੀਟਿੰਗ ਬੇਸਿੱਟਾ ਦੱਸੀ ਜਾ ਰਹੀ ਹੈ, ਪਰ ਲਗਾਤਾਰ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ ਸਮਝਾਉਣ ਦੀ। ਪੈਸਿਆਂ ਦੀ ਜੋ ਵੰਡ ਹੈ, ਉਸ ਸੰਬੰਧੀ ਹੁਣ ਅਗਲੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਵੇਗਾ, ਪਰ ਤਦ ਤੱਕ ਧਰਨਾ ਜਾਰੀ ਰਹੇਗਾ।
ਇੱਕ ਤਾਂ ਦਸ ਮੈਂਬਰੀ ਕਮੇਟੀ ਬਣਾਈ ਹੈ ਜਿਹੜੇ ਉਹ ਮਾਮਲੇ ਰਹੇ ਉਹਨਾਂ ਨੂੰ ਨਿਪਟਾਉਣ ਵਾਸਤੇ। ਦੂਜਾ ਇਹ ਹੈ ਵੀ ਆਪਣਾ ਮੋਰਚਾ ਚੱਲੂਗਾ ਤੇ ਪ੍ਰਸ਼ਾਸਨ ਜਦੋਂ ਤੱਕ ਇਹ ਕਮੇਟੀ ਦਾ ਨਿਪਟਾਰਾ ਨਹੀਂ ਕਰਦੀ, ਉਦੋਂ ਤੱਕ ਜਿਹੜਾ ਮੋਰਚਾ ਚੱਲੂਗਾ। ਜਦ ਨਿਪਟਾਰਾ ਹੋ ਗਿਆ, ਗੱਲ ਉਦੋਂ ਗੱਲ ਉਦੋਂ ਬਾਅਦ ਹੀ ਨਿਪਟੂ।
ਸਹਿਮਤੀ ਬਣੀ ਹੈ ਪੈਸੇ ਦਾ?
ਸਹਿਮਤੀ ਪੈਸਿਆਂ ਦੀ ਤਾਂ ਸਹਿਮਤੀ ਪਹਿਲਾਂ ਹੀ ਸੀ। ਹੁਣ ਤਾਂ ਗੱਲ ਇਹ ਸੀ ਵੀ ਪਰਿਵਾਰਾਂ ਦੇ ਵਿੱਚ ਜਿਵੇਂ ਭਾਈਚਾਰੇ ਬੰਟਵਾਰੇ ਦਾ ਹੁੰਦਾ, ਉਹ ਡਿਸਪਿਊਟ ਸੀ। ਉਹ ਡਿਸਪਿਊਟ ਕਮੇਟੀ ਬਹਿ ਕੇ ਉਹਦਾ ਹੱਲ ਹੈ ਜਿਹੜਾ ਉਹ ਕਰੂਗੀ। ਉਹ ਉਹਦੇ ਵਾਸਤੇ ਜਿਹੜਾ ਸਮਾਂ ਇੱਕ ਦੋ ਦਿਨ ਚ ਪ੍ਰਸ਼ਾਸਨ ਵੀ ਜ਼ੋਰ ਲਾਊਗਾ, ਅਸੀਂ ਵੀ ਸਹਿਯੋਗ ਦੇਵਾਂਗੇ ਉਹਦਾ ਪੂਰਾ, ਤਾਂ ਕਿ ਛੇਤੀ ਨਿਪਟਾਰਾ ਕੀਤਾ ਜਾ ਸਕੇ।
ਸਹਿਯੋਗ ਕਰਾਂਗੇ,
ਟਾਈਮ ਬਾਉਂਡ ਹੋਇਆ ਜੀ ਉਸ ਤੱਕ?
ਟਾਈਮ ਬਾਉਂਡ ਨਹੀਂ ਹੋਇਆ, ਬਸ ਕੱਲ੍ਹ ਨੂੰ ਦਸ ਵਜੇ ਮੀਟਿੰਗ ਰੱਖਾਂਗੇ।
ਸ਼ਾਮ ਸਵੇਰ ਦਾ ਹੈਗਾ ਜੀ ਟਾਈਮ।
ਨਹੀਂ, ਇਹ ਮੋਰਚਾ ਆਪਣੀ ਮੀਟਿੰਗ ਹੋਊਗੀ ਜਾਂ ਪ੍ਰਸ਼ਾਸਨ ਨਾਲ ਮੀਟਿੰਗ ਹੋਊਗੀ?
ਪ੍ਰਸ਼ਾਸਨ ਤੇ ਅਸੀਂ ਮੀਟਿੰਗ ਕਰਨ ਤੋਂ ਬਾਅਦ ਜਿਹੜੇ ਉਹ ਬੰਦੇ ਉਹਨੂੰ ਬੁਲਾ ਕੇ ਉਹਨਾਂ ਦੀ ਸਹਿਮਤੀ ਬਣਾਉਣ ਵਾਸਤੇ ਜਿਹੜੇ ਕੋਸ਼ਿਸ਼ ਹੈ ਉਹ ਕਰਾਂਗੇ।
ਜਿਹੜੇ ਹੁਣ ਜਿਹੜੇ ਉਹਦੇ ਵਿੱਚ ਕੁਝ ਹੋਰ ਇਸ਼ੂਜ਼ ਹੈਗੇ ਹੈ, ਤੇ ਉਹਦੇ ਲਈ ਅਸੀਂ district administration along with police administration ਇੱਕ ਕਮੇਟੀ ਬਣਾਤੀ ਹੈ, ਤੇ ਜਿਹਦੇ ਵਿੱਚ ਲੈਂਡ ਰਿਲੇਟਡ ਇਸ਼ੂਜ਼ ਦੇ ਵਿੱਚ ਅਸੀਂ ਸਾਰੇ ਰੈਵਨਿਊ ਆਫੀਸਰਸ ਇੰਕਲੂਡਿੰਗ ਤਹਿਸੀਲਦਾਰ, ਕੰਸਰਨਡ ਕਾਨੂੰਗੋ, ਪਟਵਾਰੀ ਤੇ ਜਿਹੜਾ ਸਾਡੇ ਦਫ਼ਤਰ ਦਾ ਐਸਕੇ, ਉਹਨਾਂ ਨੂੰ ਪਾਇਆ ਹੈ। ਇਸ ਤੋਂ ਬਾਅਦ ਜਿਹੜੇ ਹੈਗੇ ਕਿ ਜਿਹੜੇ ਟੈਕਨੀਕਲ ਇਸ਼ੂਜ਼ ਦੇਖ ਕੇ this committee will report to the executive committee, ਜਿਹਦੇ ਵਿੱਚ that is to be headed by the A D C and S D M, D S P, S H O and D R O will all be members. So ਅਸੀਂ ਇਹ ਜਿਹੜੇ ਇਸ ਤਰ੍ਹਾਂ ਦੇ ਕੰਪਲਿਕੇਟਿਡ ਇਸ਼ੂਜ਼ ਹੈ ਜਿਹੜੇ ਆਊਟ ਆਫ ਸਾਡੇ ਰੈਵਨਿਊ ਕੋਰਟ ਜੁਰਿਸਡਿਕਸ਼ਨ ਹੈ, ਤੇ ਉਹਨਾਂ ਨੂੰ ਬੈਠ ਕੇ ਕਮੇਟੀ ਦੇਖੇਗੀ ਤੇ ਕਿਸੇ ਲੌਜੀਕਲ ਕਨਕਲੂਜਨ ਦੇ ਵਿੱਚ ਲੈ ਕੇ ਆਏਗੀ। ਤੇ ਮੈਂ personally along with S S P Sahib we will uh, monitor, keep monitoring it, feedback ਲੈਂਦੇ ਰਵਾਂਗੇ, ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਬਿਲਕੁਲ ਇਹ ਸਪੈਸੀਫਾਈਡ ਟਾਈਮ ਫਰੇਮ ਦੇ ਵਿੱਚ ਇਹ ਸਾਰੇ ਇਸ਼ੂਜ਼ ਦਾ ਹੱਲ ਕੀਤਾ ਜਾਏ।
ਤੇ ਮਾਹੌਲ ਕੀ ਹੈ ਮਲੇਰਕੋਟਲਾ ਦੇ ਵਿੱਚ? ਸਾਡੇ ਨਾਲ ਸਾਡੇ ਸਹਿਯੋਗੀ ਜਮੀਲ ਇਸ ਵੇਲੇ ਜੁੜ ਚੁੱਕੇ ਨੇ ਫੋਨ ਲਾਈਨ ਤੇ, ਸਿੱਧਾ ਰੁਖ ਕਰਾਂਗੇ। ਜਮੀਲ, ਇਸ ਵੇਲੇ ਕੀ ਹੈ ਤਾਜ਼ਾ ਮਾਹੌਲ, ਅਪਡੇਟ ਚਾਹਾਂਗੇ ਤੁਹਾਡੇ ਕੋਲੋਂ।
ਅਮਿਤ ਜੀ, ਮੈਂ ਦੱਸਣਾ ਚਾਹਾਂਗਾ ਕਿ ਸਵੇਰੇ ਸਮੇਂ ਤੋਂ ਲੈ ਕੇ ਭਾਵੇਂ ਕਿ ਕਾਫੀ ਜ਼ਿਆਦਾ ਜਿਹੜੀ ਹੈਗੀਆਂ ਸਥਿਤੀ ਤਣਾਅਪੂਰਨ ਬਣੀ ਹੋਈ ਸੀ। ਪੁਲਿਸ ਵੱਲੋਂ ਵੀ ਜਿਹੜੇ ਹੈਗੇ ਨਾਕਾਬੰਦੀ ਪੂਰੇ ਮਲੇਰਕੋਟਲਾ ਦੇ ਆਲੇ ਦੁਆਲੇ ਜਿਹੜੀਆਂ ਵੀ ਸੜਕਾਂ ਆਉਣ ਜਾਣ ਵਾਲੀਆਂ ਸੀ, ਭਾਵੇਂ ਕਿ ਉਹ ਮਲੇਰਕੋਟਲੇ ਤੋਂ ਪਟਿਆਲਾ ਰੋਡ ਹੋਵੇ, ਭਾਵੇਂ ਮਲੇਰਕੋਟਲਾ ਤੋਂ ਸੰਗਰੂਰ ਰੋਡ ਹੋਵੇ, ਪਟਿਆਲਾ ਅਤੇ ਆਪਣਾ ਲੁਧਿਆਣਾ ਰੋਡ, ਰਾਏਕੋਟ ਰੋਡ, ਇਹਨਾਂ ਨੂੰ ਮੁਕੰਮਲ ਤੌਰ ਤੇ ਜਿਹੜਾ ਹੈਗਾ ਪੁਲਿਸ ਵੱਲੋਂ ਬੈਰੀਕੇਡ ਲਾ ਕੇ ਤੇ ਟਰੱਕ ਲਾ ਕੇ ਜਿਹੜਾ ਹੈਗਾ ਸੀਲ ਕੀਤਾ ਗਿਆ ਸੀ। ਪਰ ਇਹਨਾਂ ਸਾਰੇ ਬੈਰੀਕੇਡਾਂ ਨੂੰ ਤੇ ਬੇਪਰਵਾਹ ਹੋ ਕੇ ਕਿਸਾਨਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਕਬਜ਼ਾ ਅਸੀਂ ਜਿਹੜੀ ਦਾ ਪ੍ਰਸ਼ਾਸਨ ਵੱਲੋਂ, ਐਨਐਚਏ ਵੱਲੋਂ ਜਿਹੜਾ ਕਬਜ਼ਾ ਲੈ ਲਿਆ ਗਿਆ ਸੀ ਜ਼ਮੀਨ ਦਾ, ਵੀ ਅਸੀਂ ਕਬਜ਼ਾ ਲੈ ਕੇ ਹਟਾਂਗੇ। ਉਹਨਾਂ ਨੇ ਆਪਣੀ ਜਿਹੜੀ ਜਿੱਦ ਆ, ਜਿਹੜੀ ਮੰਗ ਆ, ਉਹ ਆਪਣੀ ਪੂਰੀ ਕੀਤੀ ਆ, ਪਰ ਅਜੇ ਤੱਕ ਸਰਕਾਰ ਵੱਲੋਂ ਜਿਹੜੀ ਮੰਗ ਹੈ ਉਹ ਪੂਰੀ ਨਹੀਂ ਹੋਈ। ਭਾਵੇਂ ਕਿ ਅੱਜ ਡੀਸੀ ਡਾਕਟਰ ਪੱਲਵੀ ਜੀ ਅਤੇ ਐਸਐਸਪੀ ਮਲੇਰਕੋਟਲਾ ਤੇ ਹੋਰ ਅਧਿਕਾਰੀਆਂ ਨਾਲ ਕਿਸਾਨਾਂ ਦੀ ਤੇ ਅਧਿਕਾਰੀਆਂ ਦੀ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇੱਕ ਵਿਸ਼ੇਸ਼ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਆ। ਬਣਾਉਣ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਵੀ ਲਿਆ ਗਿਆ ਤਾਂ ਕਿ ਕੋਈ ਨਾ ਕੋਈ ਜਿਹੜਾ ਇਸ ਮਸਲੇ ਦਾ ਹੱਲ ਨਿਕਲ ਸਕੇ।
ਹੂੰ
ਪਰ ਹੁਣ ਤਾਜ਼ਾ ਸਥਿਤੀ ਜਿਹੜੀ ਹੈਗੀ ਆ ਇਹ ਹੈ ਕਿ ਅਮਿਤ ਜੀ, ਕਿ ਕਿਸਾਨਾਂ ਵੱਲੋਂ ਜਿੱਥੇ ਪਹਿਲਾਂ ਮੋਰਚਾ ਜਿਹੜਾ ਕਿਸਾਨਾਂ ਵੱਲੋਂ ਲਾਇਆ ਗਿਆ ਸੀ, ਪੁਲਿਸ ਵੱਲੋਂ ਧੱਕੇ ਨਾਲ ਜਿਹੜਾ ਉਠਾ ਦਿੱਤਾ ਗਿਆ ਸੀ, ਉੱਥੇ ਹੀ ਆਪਣਾ ਪੱਕਾ ਮੋਰਚਾ ਜਿਹੜਾ ਲਗਾ ਦਿੱਤਾ ਗਿਆ।
ਜੀ ਜੀ
ਤੇ ਕਿਸਾਨਾਂ ਨੇ ਕਿਹਾ ਕਿ ਜਿਸ ਹਿਸਾਬ ਨਾਲ ਇਹ ਕਮੇਟੀ ਬਣੀ ਆ, ਉਹ ਸਾਨੂੰ ਦੱਸਣਗੇ ਵੀ ਕਿਸ ਹਿਸਾਬ ਨਾਲ ਇਹ ਜਿਹੜਾ ਹੱਲ ਕਰਦੇ ਆ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਦਾ, ਤਾਂ ਉਸ ਤੋਂ ਬਾਅਦ ਅਸੀਂ ਸਾਡੀ ਸਟੇਟ ਕਮੇਟੀ ਆ ਜਿਹੜੀ, ਉਸ ਲਈ ਵੀ ਆਪਣੀਆਂ ਮੰਗਾਂ ਨੇ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਪ੍ਰਸ਼ਾਸਨ ਦਊਗਾ ਭਰੋਸਾ, ਉਸ ਹਿਸਾਬ ਨਾਲ ਅਸੀਂ ਉੱਥੇ ਵੀ ਗੱਲ ਕਰਾਂਗੇ।
ਹੂੰ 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 ਹੂੰ
ਜਿਵੇਂ ਸਾਡੇ ਜਿਹੜੇ ਅਹੁਦੇਦਾਰ ਨੇ, ਆਗੂ ਨੇ, ਜੋ ਹੁਕਮ ਕਰਨਗੇ ਮੀਟਿੰਗ ਤੋਂ ਬਾਅਦ, ਉਸ ਤੋਂ ਬਾਅਦ ਅੱਗੇ ਜਿਹੜਾ ਕਦਮ ਹੈ ਉਹ ਪੁੱਟਿਆ ਜਾਵੇਗਾ।
ਹੂੰ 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 ਜੀ
ਹਾਲਾਂਕਿ ਆਪਣੀ ਜਿਹੜੀ ਜਿੱਤ ਜਿਹੜੇ ਕਿਸਾਨ ਨੇ ਅੱਜ ਦੀ ਜਿੱਤ ਅਮਿਤ ਜੀ ਮੰਨ ਰਹੇ ਨੇ।
ਠੀਕ ਹੈ, ਬੇਹੱਦ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ ਜਮੀਲ। ਤਾਂ ਵਾਕਈ 'ਚ ਵੇਖਣਾ ਹੋਵੇਗਾ ਕਿ ਅਗਲੀ ਮੀਟਿੰਗ ਦੇ ਵਿੱਚ ਹੁਣ ਕਿਸਾਨਾਂ ਅਤੇ ਪ੍ਰਸ਼ਾਸਨ ਵਿਚਾਲੇ ਕੀ ਕੁਝ ਸਹਿਮਤੀ ਬਣਦੀ ਹੈ, ਪਰ ਤਦ ਤੱਕ ਦੱਸਿਆ ਜਾ ਰਿਹਾ ਕਿ ਧਰਨਾ ਜਾਰੀ ਰੱਖਣਗੇ ਕਿਸਾਨ।